ਹਰਭਜਨ ਮਾਨ ਦਾ ਜੱਦੀ ਘਰ ਆ ਜਿਹੜਾ, ਉਹ ਬਿਲਕੁਲ ਐਸ ਘਰ ਨਾਲ ਦਾ ਹੈ। ਠੀਕ ਹੈ, ਇਹ ਤੁਹਾਨੂੰ ਪੁਰਾਣਾ ਪੰਜਾਬ ਯਾਦ ਆ ਜੂਗਾ, ਪੁਰਾਣੇ ਘਰ ਯਾਦ ਆ ਜਾਣਗੇ ਜਿਨ੍ਹਾਂ ਦੇ ਇਹੋ ਜਿਹੇ ਘਰ ਸੀਗੇ, ਉਸ ਤੋਂ ਬਾਅਦ ਢਾਹ ਕੇ ਕੋਠੀਆਂ ਪਾ ਲਈਆਂ ਹਨਾ। ਇਹ ਬਾਹਰਲੀ ਬੈਠਕ ਹੈ ਜੀ ਜਿਹਨੂੰ ਕਹਿੰਦੇ ਆ, ਤੇ ਬਾਹਰੋਂ ਕਿਸੇ ਨੇ ਆਉਣਾ ਯਾਰ ਦੋਸਤ ਨੇ, ਤੇ ਅੰਦਰ ਏਸੀ ਲੱਗਿਆ ਹੋਇਆ। ਤੇ ਇਹ ਪਹਿਲਾਂ ਜਿਹੜਾ ਹੈ ਦਰਵਾਜ਼ਾ ਹਨਾ, ਬਹੁਤ ਘੈਂਟ ਦਰਵਾਜ਼ਾ। ਤੇ ਉਹ ਬਾਈ ਵੀ ਖੜਾ ਉਧਰੋਂ ਭੁੰਦੜ ਵਾਲਾ। ਆਹ ਦੇਖੋ ਜੀ, ਇੱਥੇ ਕੋਈ ਟਰਾਲੀਆਂ ਕਰਨਾ, ਕੁਛ ਵੀ ਲਾਉਣਾ ਕਰਨਾ, ਗੱਡੀ ਲਾਉਣੀ ਹੈ। ਤੇ ਆ ਇਹ ਬੈਠਕ ਦਾ ਆ ਗਿਆ ਅੰਦਰੋਂ ਹਨਾ। ਤੇ ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ ਬਾਈ। ਤੇ ਮੈਂ ਕਹਿੰਦਾ ਬਾਈ, ਮੈਂ ਜਦੋਂ ਘਰ ਦੇਖਿਆ, ਮੈਂ ਕਿਹਾ ਸਾਰੇ ਭਰਾਵਾਂ ਨੂੰ ਦਿਖਾਵਾਂ, ਕਿਉਂ ਕਾਲੇ, ਜਿਹੜੇ ਭਰਾ ਬਾਹਰ ਬੈਠੇ ਆ ਜਾਂ ਜਿਨ੍ਹਾਂ ਨੇ ਇਹ ਜਿਹੇ ਘਰ ਸੀਗੇ, ਉਹਨਾਂ ਨੇ ਢਾਹ ਕੇ ਕੋਠੀਆਂ ਪਾ ਲਈਆਂ ਤੇ ਹੁਣ ਉਹ ਪਛਤਾਵਾ ਹੋ ਰਿਹਾ ਨਾ।
ਕੋਠੀਆਂ 'ਚ ਨਾ ਬੰਦਾ ਜਿਵੇਂ ਕਹਿੰਦੇ ਕੋਠੀਆਂ ਮਕਾਨ ਬਣ ਗਈਆਂ, ਘਰ ਨਹੀਂ ਬਣ ਗਏ।
ਹਾਂ, ਘਰ ਨਹੀਂ ਬਣਿਆ।
ਇਹ ਘਰ ਸੀ।
ਇਹ ਦੇਵੀ ਮਖਸੂਸਪੁਰੀ ਨੇ ਗੱਲ ਕਹੀ ਸੀ ਨਾ, ਘਰ ਪਾਉਣਾ ਸੌਖਾ, ਘਰ ਬਣਾਉਣਾ ਬਹੁਤ ਔਖਾ ਹੈ।
ਬਣਦਾ ਤਾਂ ਮਕਾਨ ਹੁੰਦਾ।
ਹਾਂ।
ਘਰ ਤਾਂ ਲੋਕ ਬਣਾਉਂਦੇ।
ਘਰ ਲੋਕ ਬਣਾਉਂਦੇ ਆ। ਤੇ ਦਿਖਾ ਦਈਏ ਬਾਈ ਹੋਰਾਂ ਨੇ, ਤੇ ਬਾਈ ਹੋਰਾਂ ਦੇ ਭਰਾ ਜਿਹੜੇ ਫੈਮਿਲੀ ਕੁਛ ਬਾਹਰ ਹੈ ਤੇ ਬਾਈ ਆਪ ਇੱਥੇ ਹੈ। ਤੇ ਇੱਥੋਂ ਦਿਖਾ ਦਈਏ ਹਨਾ ਆਪਾਂ ਸ਼ੁਰੂ। ਤੇ ਇਹ ਜਾਮਣ ਦਾ ਬਾਈ ਬੂਟਾ ਲੱਗਿਆ ਹੋਇਆ ਹੈ। ਠੀਕ ਹੈ ਜੀ। ਤੇ ਆਹ ਚੀਜ਼ਾਂ ਬਾਈ ਆਹ ਹਾਰੇ ਆ ਨਾ? ਆਇਓ ਦਿਖਾ।
ਬੰਦ ਕਰਤੇ ਆ।
ਅੱਛਾ।
ਪਰ ਊਂ ਮਤਲਬ ਪੁਰਾਣੇ ਤੌਰ ਤੇ ਸਾਡੇ ਹਾਰੇ 'ਚ ਹੀ ਕੰਮ ਚੱਲਦਾ ਸੀ ਜ਼ਿਆਦਾਤਰ। ਹੁਣ ਤਾਂ ਚਲੋ
ਅੱਛਾ। ਇੱਥੇ। ਹਾਂ, ਇਹ ਹਾਰਾ ਸੀ, ਇਹਦੇ ਵਿੱਚ ਦੁੱਧ ਜਿਵੇਂ ਧਰ ਦਿੰਦੇ ਸੀ ਨਾ, ਕਾੜ੍ਹੀ ਵਾਲਾ।
ਸਾਡੇ ਦਾਲ ਬਣਾਉਂਦੇ ਆ ਜੀ, ਸਾਡੇ ਕੁੱਜੇ ਦੀ ਦਾਲ ਬਣਦੀ ਸੀ ਸਪੈਸ਼ਲ ਸਾਡੇ ਘਰੇ।
ਸਾਰੇ ਟੱਬਰ 'ਚ?
ਹਾਂ।
ਕਿੰਨੇ ਮੈਂਬਰ ਸੀ ਬਾਈ?
11 ਮੈਂਬਰ ਸੀ।
ਤੇ ਹੁਣ ਕੁਛ ਬਾਹਰ ਚਲੇ ਗਏ?
ਹਾਂ, ਪੰਜ ਮੈਂਬਰ ਬਾਹਰ ਚਲੇ ਗਏ ਬਾਈ, ਦੋ ਤਿੰਨ ਮੈਂਬਰ ਸਾਡੇ ਪਰਿਵਾਰ ਦੇ ਪੂਰੇ ਹੋ ਗਏ।
ਅੱਛਾ, ਉਹਨਾਂ ਡੈਥ ਹੋ ਗਈ।
ਮੈਂਬਰ ਹੁਣ ਅਸੀਂ ਇੱਥੇ ਹਾਂ।
ਠੀਕ ਹੈ। ਤੇ ਇਹ ਬਾਈ ਪੁਰਾਣਾ ਘਰ ਸੀਗਾ?
ਬਈ ਇਹ ਵੀ ਪੁਰਾਣਾ ਘਰ ਸੀ, ਇਹ ਬਈ ਢਾਹ ਕੇ ਇੱਥੇ ਮਤਲਬ ਲਾ ਲਓ ਵੀ ਇਕੱਠਾ ਕਰ ਲਿਆ ਸੀ।
ਅੱਛਾ, ਅੱਛਾ, ਸਫਾਈ ਕਰ ਲਈ। ਇਹ ਬਾਈ ਕਿੰਨੇ ਸਾਲ ਪੁਰਾਣਾ ਘਰ ਹੈ ਇਹ?
ਇਹ ਬਈ ਘੱਟੋ ਘੱਟ 40-42 ਸਾਲ ਹੋ ਗਏ ਇਸ ਘਰ ਬਣੇ ਨੂੰ।
ਅੱਛਾ।
ਹਾਂ, ਤੇ
ਤੇ ਇੱਥੋਂ ਦਾ ਜਿਵੇਂ ਹੁਣ ਇਹ ਨੀਵਾਂ ਹੈ ਫਿਰ ਪਾਣੀ ਬਾਈ, ਤੇ ਗਲੀ ਉਦੋਂ ਵੀ ਨੀਵੀਂ ਹੈ?
ਗਲੀ ਵੱਲ ਨੂੰ ਸਾਰਾ ਜਾਂਦਾ ਬਈ ਬਾਹਰ, ਪਾਣੀ ਨਹੀਂ ਕੋਈ ਮਤਲਬ ਸਮੱਸਿਆ ਨਹੀਂ ਆਉਂਦੀ ਆਪਾਂ ਨੂੰ। ਕੋਈ ਸਾਫ਼ ਸਫਾਈ ਇਹਦੀ ਨਹੀਂ ਘਰ ਦੇ, ਚਲੋ।
ਦਰਵਾਜ਼ਾ ਵਧੀਆ ਬਾਈ, ਟਰਾਲੀ ਲਾਉਣੀ ਕੋਈ ਹਨਾ।
ਦਰਵਾਜ਼ਾ ਖੁੱਲ੍ਹਾ ਬਾਈ, ਉੱਧਰ ਹੈ ਜੀ ਬਹੁਤ।
ਐਂ ਜੇ ਨਹੀਂ ਹੈਗਾ ਨਾ ਵੀ ਇੱਧਰਲੇ ਰੂਮ ਚੋਂ ਨਿਕਲ ਕੇ ਬੱਚੇ ਜੇ ਵੱਜੀ ਜਾਂਦੇ, ਕੋਈ ਕਿਚਨ ਚੋਂ ਨਿਕਲਿਆ, ਉਹ ਕੰਮ ਨਹੀਂ ਹੈਗਾ ਨਾ।
ਹੁਣ ਬਾਈ ਇੱਥੇ ਆਹ ਸਿਆਲਾਂ ਦੇ ਵਿੱਚ ਜਿਹੜੀ ਇੱਥੇ ਧੁੱਪ ਆਉਣੀ ਆ, ਧੁੱਪ ਸੇਕਣੀ ਆ।
ਸਿਆਲਾਂ 'ਚ ਧੁੱਪ ਇੱਥੇ ਬੈਠ ਕੇ ਸੇਕਦੇ ਆ, ਬਾਹਰ ਹੀ ਬੈਠ ਕੇ ਸੇਕਦੇ ਆ।
ਹਾਂ।
ਅਸੀਂ ਬਹਿੰਦੇ ਪੈਂਦੇ ਜ਼ਿਆਦਾਤਰ, ਗਰਮੀਆਂ 'ਚ ਵੀ ਮੈਂ ਜ਼ਿਆਦਾਤਰ ਬਾਹਰ ਹੀ ਪੈਂਦਾ, ਮੈਂ ਏਸੀ ਦੀ ਬਹੁਤ ਘੱਟ ਹਵਾ ਪਸੰਦ ਕਰਦਾ ਬਾਈ।
ਠੀਕ ਹੈ ਜੀ। ਤੇ ਆਹ ਪੌੜੀਆਂ ਆ ਗਈਆਂ ਬਾਈ ਦੀਆਂ, ਤੇ ਆਹ ਸਾਰਾ ਬਰਾਂਡਾ ਤੇ ਉਧਰ ਰਸੋਈ। ਚਲੋ ਅੰਦਰਲੇ ਬਾੜ ਨਹੀਂ ਦਿਖਾਉਂਦੇ ਆਪਾਂ, ਬਾਹਰੋਂ ਇੱਕ ਲੁੱਕ ਦਿਖਾਈਏ ਤੁਹਾਨੂੰ ਹਨਾ। ਤੇ ਕਿਹਦੇ ਕਿਹਦੇ ਘਰ ਐਵੇਂ ਸੀ, ਜਰੂਰ ਕਮੈਂਟ ਜਰੂਰ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਆਪਾਂ ਪਿੰਡ ਭੈਣੀ, ਭੈਣੀ ਮਹਾਰਾਜ ਹੀ ਹੈ ਨਾ?
ਹਾਂ।
ਭੈਣੀ ਮਹਾਰਾਜ।
ਜ਼ਿਲ੍ਹਾ ਬਠਿੰਡਾ।
ਭੈਣੀ?
ਭੈਣੀ ਬਾਹੀਆ, ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ ਦੇ ਵਿੱਚ ਹੈ। ਬਾਕੀ ਹਰਭਜਨ ਮਾਨ ਦਾ ਘਰ ਵੀ ਬਿਲਕੁਲ ਇਹੋ ਜਿਹਾ ਹੀ ਹੈ ਨਾ, ਖੇਮੂਆਣੇ।
ਪੁਰਾਣੇ ਪੁਰਾਤਨ ਘਰ ਆ ਜਿਹੜੇ, ਪਹਿਲਾਂ ਦੇ ਇਦਾਂ ਦੇ ਬਣੇ ਹੋਏ ਆ।
ਹਾਂ। ਹਾਂ।
ਤਕਰੀਬਨ ਤਕਰੀਬਨ।
ਤੇ ਜਿਹਦੇ ਕੋਲ ਹੈਗੀ, ਇਹਨੂੰ ਢਾਉਣ ਦੀ ਕੋਸ਼ਿਸ਼ ਨਾ ਕਰੋ, ਜੇ ਚਾਹੇ ਕੋਠੀ ਥੋੜ੍ਹੀ ਜਗ੍ਹਾ 'ਚ ਪਾ ਲਓ। ਹੁਣ ਆਪਾਂ ਪਿਛਲਾ ਪੁਰਾਣਾ ਵੀ ਦਿਖਾ ਦਈਏ ਬਾਈ, ਹਨਾ।
ਤੇ ਇੱਧਰ ਆ ਗਈ ਬਾਈ ਰਸੋਈ ਖੁੱਲ੍ਹੀ। ਬਾਲਿਆਂ ਵਾਲੀ ਛੱਤ ਆ ਬਈ ਆਹ?
ਹਾਂ, ਹਾਂ।
ਹਜੇ ਵੀ ਰੱਖ ਰੱਖੀ ਹੈ?
ਬਾਲਿਆਂ ਵਾਲੀ ਆ ਬਾਈ।
ਅੱਛਾ, ਤੇ ਅੰਦਰ ਵੀ?
ਅੰਦਰ ਵੀ ਸਾਰੀ ਬਾਲਿਆਂ।
ਸਾਰੇ ਘਰ 'ਚ?
ਸਾਰੀ ਬਾਲਿਆਂ ਵਾਲੀ ਛੱਤ ਆ ਬਾਈ, ਜਮਾਂ ਵੀ ਨਹੀਂ, ਐਂ ਇੱਕ ਵਾਰੀ ਵੀ ਐਂ ਲਾ ਲਓ ਵੀ ਚੋਇਆ ਨਹੀਂ ਹੈਗਾ ਅੱਜ ਤੱਕ।
ਸਾਰੇ ਘਰ ਦੀ ਛੱਤ ਆ, ਬਹੁਤ ਵੱਡੀ ਗੱਲ ਆ ਬਾਈ, ਇਹ ਚੀਜ਼ਾਂ ਸੰਭਾਲ ਕੇ ਰੱਖਣੀਆਂ ਹਨਾ। ਹਾਂ, ਕੀ ਦਿਖਾਊ ਕਰਾ ਹੁਣ? ਹੈਂ?
ਉਹ ਪਈਆਂ ਪਾਥੀਆਂ।
ਹਾਂ। ਅੱਛਾ, ਉਹ ਉਸ ਤੋਂ ਵੀ ਪੁਰਾਣਾ ਘਰ ਆ ਬਾਈ, ਹੈਂ?
ਹਾਂ, ਉਹ ਉਸ ਤੋਂ ਵੀ।
ਉਹ ਕੈ ਸਾਲ ਪੁਰਾਣਾ ਜੀ?
ਉਹ ਹੋਊਗਾ ਬਾਈ ਘੱਟੋ ਘੱਟ ਕੋਈ 50 ਸਾਲ ਪੁਰਾਣਾ ਬਾਈ। ਉਹਦੇ ਚ ਕੁਛ ਇਮਾਰਤ ਅਸੀਂ ਢਾਹ ਤੀ ਸੀਗੀ। ਤੇ ਕੁਛ ਦੀ ਮੁਰੰਮਤ ਕਰਦੇ ਆਂ ਬਾਈ। ਹੁਣ ਇਰਾਦਾ ਤਾਂ ਇਹ ਹੈਗਾ ਵੀ ਤੇਰਾ ਸਾਰੇ ਨੂੰ ਢਾਹ ਕੇ ਜਿਹੜਾ ਮੂਹਰੇ ਮੂਹਰੇ ਵਾਲਾ ਉਹ ਸਾਰਾ ਰੱਖ ਕੇ ਬਾਈ।
ਠੀਕ ਹੈ।
ਘਰ ਪਾਉਣਾ ਹੈ, ਹੁਣ ਤੁਹਾਨੂੰ ਪਤਾ ਫਿਰ।
ਹਾਂ, ਪਰ ਇਹ ਬਾਈ ਇਹ
ਵਿਆਹ ਕਰਨਾ ਯਾਰ।
ਵਿਆਹ ਕਰਨਾ ਬਾਈ।
ਤੇ ਬਾਈ ਮੈਂ ਇਹ ਤਾਂ ਨਹੀਂ ਢਾਉਂਦੇ ਜਿਹੜਾ ਹੈਗਾ?
ਨਹੀਂ, ਆਹ ਬਾਈ ਇਹਦਾ ਪਲੈਨਿੰਗ ਹੈਗੀ ਆ।
ਨਹੀਂ, ਉਹ ਜਿਹੜਾ ਆਪਾਂ ਦੇਖੀ
ਜਿਹੜਾ ਫਰੰਟ ਤੇ ਆ ਬਈ ਦਰਵਾਜ਼ਾ, ਉਹ ਢਾਉਣ ਦਾ ਸਾਡਾ ਕੋਈ ਇਰਾਦਾ ਨਹੀਂ।
ਅੱਛਾ, ਆਹ ਪਾਥੀਆਂ ਆਈਆਂ ਇੱਧਰ, ਚਲੋ ਪਸ਼ੂ ਸੀ ਵਗੈਰਾ ਇੱਥੇ ਸਾਰੇ, ਹਨਾ?
ਹਾਂ, ਇਹ ਸਾਰਾ ਬਈ ਪਸ਼ੂਆਂ ਪਸ਼ੂਆਂ ਵਾਲਾ ਸੀਗਾ।
ਆਹ ਘਰ ਸੀ ਬਾਈ, ਉਸ ਤੋਂ ਪਹਿਲਾਂ ਤੁਹਾਡਾ ਇਹ ਘਰ ਸੀਗਾ?
ਨਹੀਂ, ਆਪਣਾ ਘਰ ਪਹਿਲਾਂ ਵਾਲੀ ਸੀ ਬਈ।
ਅੱਛਾ।
ਆਪਾਂ ਕਿਸੇ ਤੋਂ ਬਾਈ
ਲਿਆ, ਲਿਆ। ਠੀਕ ਹੈ ਜੀ।
ਸਾਰਾ ਬਈ ਤੇ ਪ੍ਰੋਪਰ ਟਾਇਲ ਬੱਤੇ ਦਾ ਬਣਿਆ ਹੋਇਆ।
ਹਾਂ।
ਪ੍ਰੋਪਰ ਜਮਾਂ ਟਾਈਲਾਂ ਜਮਾਂ ਸਾਫ਼ ਪਈਆਂ ਬਈ।
ਆਹ ਸੀ, ਆਹ ਸੀ ਬਾਈ।
ਟਾਈਲਾਂ ਦਿਖਾਉਣੀਆਂ ਬਾਈ, ਇੱਥੋਂ ਦਿਖਾ ਦੇ।
ਦਿਖਾਉਣਾ ਬਾਈ।
ਕੱਲੀ ਕੱਲੀ ਟਾਇਲ ਸਾਫ਼ ਪਈ ਆ ਬਾਈ।
ਅੱਛਾ, ਤੇ ਆਹ ਬਾਈ ਇੱਥੇ ਹਰਾ ਚਾਰਾ ਕੁਤਰਦੇ ਹੋਣੇ, ਨਾਲ ਹੀ ਜਨਰੇਟਰ ਆ, ਹਨਾ?
ਬਾਈ ਹਰਾ ਚਾਰਾ ਕੁਤਰਦੇ, ਇੱਥੇ ਹੀ ਟੋਕਾ ਲੱਗਿਆ ਹੋਇਆ ਸੀ, ਹੁਣ ਤਾਂ ਚਲੋ ਖੇਤੀਬਾੜੀ ਛੱਡਤੀ। ਤੇ ਹੁਣ ਤਾਂ ਚਲੋ ਇਹ ਲਾ ਲਓ ਵੀ ਇਹ ਜਗ੍ਹਾ ਇੱਕ ਤਰ੍ਹਾਂ ਦੀ ਦਾਨ ਦਿੱਤੀ ਵੀ ਹੈ ਵੀ ਕੋਈ ਵੀ ਸਾਧਨ ਆਪਦਾ ਖੜ੍ਹਾ ਜਾਂਦਾ ਵੀਰ ਭਰਾ।
ਤੇ ਆਹ ਬਾਈ ਪੌੜੀਆਂ ਸੀ ਇੱਥੇ ਇਸ ਘਰ ਦੀਆਂ, ਤੇ ਛੱਤਾਂ ਦੇ ਬਈ ਕੀ ਕਹਿੰਦੇ ਬਾਲੇ ਵਾਲੀਆਂ ਛੱਤਾਂ ਕਹਿੰਦੇ ਚੋਣ ਵਾਲੀ ਗੱਲ ਹੋ ਜਾਂਦੀ ਸੀ ਨਾ।
ਹਾਂ, ਪਰ ਅੱਜ ਤੱਕ, ਹਜੇ ਤੱਕ ਇਹ ਬਾਲਿਆਂ ਵਾਲੀ ਛੱਤ ਚੋਈ ਨਹੀਂ ਹੈਗੀ।
ਚੋਈ ਨਹੀਂ?
ਹਾਂ, ਘੱਟੋ ਘੱਟ ਇਹਨੂੰ 17-18 ਸਾਲ ਹੋ ਗਏ ਇਹਦੇ ਤੇ, ਬਸ ਇੱਕ ਦੋ ਵਾਰੀ ਮਿੱਟੀ ਦਾ ਪੋਚਾ ਜ਼ਰੂਰ ਫੇਰਿਆ ਬਾਈ। ਹਾਂ। ਉਹ ਤਾਂ ਚਲੋ ਮੁਰੰਮਤ ਹਰੇਕ ਚੀਜ਼ ਦੀ ਹੁੰਦੀ ਆ, ਪਰ
ਉਹਦੇ ਕਰਕੇ ਬਾਈ ਸਰ ਸੇਫ ਆ ਨਾ। ਦੇਖ ਲਓ ਬਾਈ, ਆਹ ਹੁਣ ਬਾਈ ਨੂੰ ਵੀ ਨਹੀਂ ਪਤਾ ਹੋਣਾ ਵੀ ਕਿੰਨਾ ਪੁਰਾਣਾ ਹੋਊ ਇਹ। ਹੋਊ ਬਈ 60-70 ਸਾਲ ਕਿ ਉਦੋਂ ਪੁਰਾਣਾ ਹੈ?
ਉਸ ਤੋਂ ਵੀ।
ਅੱਛਾ, ਉਹ ਬੈਠਕ ਹੁੰਦੀ ਸੀ ਬਾਈ?
ਉਹ ਪੁਰਾਣੀਆਂ ਬੈਠਕਾਂ ਹੁੰਦੀਆਂ ਸੀ ਬਾਈ।
ਜਿਹੜੇ ਉਹ ਜਿਵੇਂ ਨਾਲ ਗਲੀ ਲੱਗ ਗਈ ਹੈ ਨਾ?
ਹਾਂ, ਨਾਲ ਗਲੀ ਲੱਗਦੀ ਆ, ਉੱਧਰ ਵੀ ਗੇਟ ਹੁੰਦਾ ਸੀ, ਇੱਧਰ ਵੀ ਗੇਟ ਹੁੰਦਾ ਸੀ।
ਕਰਦੇ ਨਾ ਪੈਗ ਪੁੱਗ ਲਾਉਣ ਵਾਲਿਆਂ ਵਾਸਤੇ ਸੀ ਉਹ।
ਆਹੋ, ਹੱਥ ਵਿੱਚ ਜਿਹੜੇ ਯਾਰ ਦੋਸਤ ਆਉਂਦੇ ਸੀ, ਉਹ ਵਾਰ ਦੀ ਵਾਰੀ ਉਹਨਾਂ ਨੇ ਐਂਟਰੀ ਸੀ, ਵਾਰ ਦੀ ਵਾਰ ਇੰਜੋਏ ਕਰਕੇ ਮੁੜ ਜਾਂਦੇ ਸੀ। ਆਹ ਜੋ ਤੁਹਾਨੂੰ ਇੱਧਰੋਂ ਕਮਰੇ ਦਿਖਾਈਏ, ਫਰਸ਼ਾਂ ਚ ਬਾਅਦ ਚ ਲੱਗ ਗਈਆਂ ਤੇ ਇੱਥੇ ਵੀ ਜਿਹੜੀ ਬਾਲਿਆਂ ਦੀ ਛੱਤ ਹੈ। ਅੱਛਾ, ਕਣਕ ਵਗੈਰਾ, ਢੋਲ ਪਏ ਆ, ਗੰਢੇ ਪਏ ਆ, ਹਨਾ। ਤੇ ਇਹਦੇ ਵਿੱਚ ਹੀ ਬਾਲਿਆਂ ਦੀ ਤੂੜੀ ਸੀ, ਹੁਣ ਪਸ਼ੂ ਨਾ ਹੋਣ ਕਰਕੇ ਭਾਈ ਸਾਹਿਬ ਜਮੀਂ ਐਂ ਸੁੰਨੇ ਜਿਹੇ ਖੜ੍ਹੇ ਆ।
ਬਾਈ ਨੂੰ ਬਸ ਨਵਾਂ ਲਿਆਂਦਾ ਭਾਈ ਸਾਹਿਬ, ਉਹੀ ਗੱਲ ਆ। ਹਾਂ। ਘਟ ਜਾਂਦੀ ਹੈ ਪੁਰਾਣੇ ਦੀ ਵੈਲਿਊ, ਨਵੀਂ ਚੀਜ਼ ਕੋਈ ਲਾਉਣ
ਆਏ ਹਾਏ, ਕਿਆ ਬਾਤ ਆ, ਆਰਨੇ ਦੀ ਗੱਲ ਕਰ ਗਿਆ ਬਾਈ। ਤੇ ਇਧਰ ਆ ਬਾਈ, ਆ ਮੰਜੇ ਦੇਖੋ ਹਨਾ, ਆ ਪੇਟੀਆਂ। ਤੇ ਉਹ ਬਾਲਿਆਂ ਨੂੰ ਵੀ ਰੰਗ ਕੀਤਾ ਹੋਇਆ ਬਾਈ, ਹਨਾ, ਨੀਲਾ।
ਹਾਂ, ਇਹ ਪੁਰਾਣਾ ਪਹਿਲਾਂ ਦੀ ਬਾਈ ਜ਼ਿਆਦਾਤਰ ਬਾਲਿਆਂ ਨੂੰ ਰੰਗ ਕਰਿਆ ਵੀ ਹੈਗਾ ਸਾਰੇ ਆਪਣੇ, ਤਕਰੀਬਨ ਆਪਣੇ ਅੰਦਰਲੇ ਘਰ 'ਚ ਵੀ ਜਿਹੜਾ ਹੈਗਾ।
ਠੀਕ ਹੈ।
ਇਹ ਟਾਈਮ ਵਿੱਚ ਆਏ ਨਾ ਮੰਜੇ ਡਾਹੁੰਦੇ ਹੋਣਗੇ ਐਂ।
ਹਾਂ, ਇਹ ਜਿਹੜੇ ਕਹਿੰਦੇ ਨਾ ਵੀ ਇੱਕ ਪੱਖਾ ਲਾ ਕੇ ਸਾਰਿਆਂ ਨੂੰ ਹਵਾ ਆਉਂਦੀ ਸੀ, ਉਹ ਆਹ ਵਿਹੜੇ ਹੁੰਦੇ ਸੀਗੇ, ਉੱਥੋਂ ਲੈ ਕੇ ਇੱਥੋਂ ਤੱਕ। ਮੈਂ ਤੁਹਾਨੂੰ ਛਾਂ 'ਚ ਕਰਕੇ ਦਿਖਾਉਣਾ ਕੈਮਰਾ, ਤੇ ਇੱਥੋਂ ਤੁਸੀਂ ਦੇਖ ਸਕਦੇ ਹੋ।
ਐਂ ਲੈਣੋਂ ਬਾਹਰ ਸਾਰੇ ਐਂ।
ਫਿਰ ਉਹ ਜਿਹੜਾ ਐਂ ਐਂ ਜੇ ਪੱਖਾ ਕਰਦਾ ਹੁੰਦਾ ਸੀ, ਉਹਦੇ ਮੂਹਰੇ, ਮੈਂ ਮੂਹਰੇ ਪਊਂ ਐਂ, ਤੇ ਜਿੱਦ ਵੀ ਹੁੰਦੀ ਸੀ, ਮੈਂ ਮੂਹਰੇ ਪਊਂ। ਹੈਂ? ਉਹਦਾ ਹੌਸਲਾ, ਹਵਾ ਤਾਂ ਨਹੀਂ ਹੁੰਦੀ ਸੀ, ਉਹਦਾ ਹੌਸਲਾ ਬਾਹਲਾ ਹੁੰਦਾ ਸੀ।
ਹਾਂ, ਇਹ ਦੇਖੋ ਕੈਮਰਾ ਇੱਕ ਆਹ ਦਿਖਾਉਣ ਲੱਗਿਆ ਤੁਹਾਨੂੰ। ਤੇ ਆਹ ਬੈਠਕ ਸੀ ਬਾਈ ਹੋਰਾਂ ਦੀ, ਬੈਠਕ ਦਿਖਾ ਦਈਏ। ਆਹ ਚੀਜ਼ ਜ਼ਰੂਰ ਬਣੀ ਹੁੰਦੀ ਸੀ ਬੈਠਕ ਦੇ ਵਿੱਚ, ਹਨਾ, ਵੀ ਅੱਜ ਵੀ ਸਾਂਭ ਰੱਖਿਆ। ਆਹ ਅਲਮਾਰੀ ਹੈ ਜੀ, ਤੇ ਇਹ ਡਾਟ ਵਾਲੀ ਛੱਤ ਆ ਗਈ। ਇਹ ਗੇਟ ਸੀ, ਹੁਣ ਤਾਂ ਲੌਕ ਲੱਗਿਆ ਹੋਇਆ ਬਾਹਰੋਂ, ਜਿਵੇਂ ਆਹ ਬਾਰੀ ਹੋ ਗਈ, ਅਲਮਾਰੀ ਹੋ ਗਈ, ਆਹ ਚੀਜ਼ਾਂ ਹਨਾ। ਚਲੋ ਨੀਵਾਂ ਹੋ ਗਿਆ, ਪਾਣੀ ਪੂਣੀ ਨਿਕਲਣ ਦੀ ਨਿਕਾਸੀ ਘੱਟ ਆ। ਤੇ ਵੀਡੀਓ ਸ਼ੇਅਰ ਕਰ ਦਿਓ, ਵਧੀਆ ਲੱਗੀ ਤਾਂ। ਸੰਦੂਕ ਦਿਖਾ ਦਿਓ ਵੀ ਕਿ ਹਾਂ, ਲਿਆ, ਕੋਈ ਰਹਿ ਨਾ ਜਾਵੇ, ਆਪਾਂ ਸਾਰੀ ਦਿਖਾਉਣੀ ਹੈ ਤੇ ਸ਼ੇਅਰ ਕਰਨਾ ਬਣਦਾ ਹੈ। ਜਮੀ ਦਿਖਾ ਦੇ। ਲਾਈਟ ਚੱਲਦੀ ਹੈ?
ਪੁਰਾਣਾ ਸੰਦੂਕ, ਇਹ ਚੱਲਦੀ ਨਹੀਂ।
ਇਹ ਅੱਛਾ।
ਆਹ ਪੁਰਾਣਾ ਸੰਦੂਕ ਆ।
ਬੇਬੇ ਹੋਰਾਂ ਦਾ ਹੈ।
ਇਦੂੰ ਵੀ ਪੁਰਾਣਾ ਸੰਦੂਕ ਬਾਈ ਇੱਕ ਪਿਆ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ।
ਅੱਛਾ।
ਆਹ ਦੇਖੀਂ ਬਈ, ਉਹ ਗਾਣਾ ਜਿਹਾ ਨਹੀਂ ਆਇਆ ਸੀ ਨਾ, ਚੱਕ ਕੇ ਸੰਦੂਕ ਚੋਂ ਬੰਦੂਕ, ਦੱਸ ਪਤਾ ਨਹੀਂ ਕੀ ਕਰਦੇ।
ਹਾਂ।
ਉਹ ਆ ਇਹ।
ਆਹ ਪਈ ਆ ਬਾਈ ਦਰੀਆਂ, ਕੰਬਲ, ਚੀਜ਼ਾਂ ਹਨਾ। ਬਹੁਤ ਬਾਈ। ਦਾਜ ਦੇ ਵਿੱਚ ਸੰਦੂਕ ਦਿੰਦੇ ਹੁੰਦੇ ਸੀ ਕਹਿੰਦੇ। ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ। ਭੂੰਦੜ ਵਾਲਾ ਵੀ ਅਸੀਂ ਆਏ ਹੋਏ ਸੀ। ਕਿਉਂ ਕਾਲੇ?
ਹਾਂ, ਮੈਨੂੰ ਤਾਂ ਪਤਾ ਸੀਗਾ, ਮੈਂ ਮਨਦੀਪ ਨੂੰ ਦਿਖਾਉਣ ਆਇਆ ਸੀ।
ਜੋਤੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।